ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿਧਾਣਾ ਤੇ ਸਿਮਰਨਜੀਤ ਮਾਨ ਜਿਹੜਾ ਅੰਦੋਲਨ ਸ਼ੁਰੂ ਕਰ ਰਹੇ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਭਾਨੇ ਸਿੱਧੂ ਦੇ ਹੱਕ ਵਿੱਚ ਖੜਨ ਲਈ ਕਹਿ ਰਹੇ ਨੇ, ਤੇ ਉਸ ਗੁੰਡਾਗਰਦੀ ਦਾ ਅੰਦੋਲਨ ਦਾ ਪ੍ਰਭਾਵ ਜਿਹੜਾ ਹੈ ਉਹ ਨੌਜਵਾਨਾਂ ਤੇ ਪੈਣਾ ਸ਼ੁਰੂ ਹੋ ਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਉਹ ਵੀਡੀਓ ਤੁਹਾਨੂੰ ਅਸੀਂ ਲਿੰਕ ਦੇ ਦੇਵਾਂਗੇ, ਉਹ ਸੁਣ ਕੇ ਦੇਖ ਲਿਓ। ਵੈਸੇ ਮੈਂ ਜਿਹੜੀਆਂ ਗਾਲਾਂ ਕੱਢਦੇ ਨੇ ਬੰਦੇ, ਉਹਨਾਂ ਦੀ ਵੀਡੀਓ ਅੱਜ ਤੱਕ ਨਾ ਲਾਈਕ ਕੀਤੀ ਹੈ ਤੇ ਨਾ ਹੀ ਮੈਂ ਫੇਸਬੁੱਕ ਤੇ ਕਦੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਚਲੋ, ਉਹਨਾਂ ਦੋ ਕਤੀੜਾਂ ਦੀ ਫੋਟੋ ਤੁਹਾਨੂੰ ਜ਼ਰੂਰ ਦੇ ਦਿਆਂਗੇ ਵੀਡੀਓ ਦੇ ਵਿੱਚ। ਇੱਕ ਮੁੰਡਾ ਕਹਿੰਦਾ ਭਾਨੇ ਸਿੱਧੂ ਨੇ ਭਗਵੰਤ ਮਾਨ ਦੀ ਜਿਹੜੀ ਵਾਈਫ ਹੈ ਡਾਕਟਰ, ਕਹਿੰਦੇ ਉਹਨੂੰ ਪ੍ਰੈਗਨੈਂਟ ਕੀਤਾ, ਉਹਨੂੰ ਕਹਿੰਦੇ ਪ੍ਰੈਗਨੈਂਟ ਕੀਤਾ। ਇਹ ਵੀਡੀਓ ਦੇ ਵਿੱਚ ਸ਼ਰੇਆਮ ਉਹ ਕਤੀੜ ਬੋਲ ਰਿਹਾ। ਕਹਿੰਦਾ ਉਹਨੂੰ ਜੇਲ੍ਹ ਵਿੱਚ ਤਾਂ ਭੇਜਿਆ ਕਿ ਕਿਤੇ ਜਦੋਂ ਬੱਚਾ ਪੈਦਾ ਹੋਊ ਉਹਨੂੰ ਕਿਤੇ ਉਹ ਗੁੜ੍ਹਤੀ ਨਾ ਦੇ ਦੇ। ਜਾਣੀ ਕਿ ਇਹੋ ਜਿਹੀਆਂ ਗੱਲਾਂ ਇਹ ਜਿਹੜੇ ਲੱਖੇ ਸਿਧਾਣੇ ਦੀਆਂ ਕਤੀੜਾਂ ਨੇ ਜਾਂ ਸਿਮਰਨਜੀਤ ਮਾਨ ਦੀਆਂ ਕਤੀੜਾਂ ਜਿਹੜੀਆਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ, ਜਾਣੀ ਕਿ ਇਹ ਗੁੱਲ ਖੇਲਣੇ ਕਹਿ ਲਈਏ ਜਾਂ ਇਹ ਕਰਤੂਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਲੋਕਾਂ ਨੇ। ਇਹੋ ਜਿਹੀ ਸ਼ਬਦਾਵਲੀ ਇੱਕ ਪੰਜਾਬ ਦੇ CM ਦੀ ਘਰ ਵਾਲੀ ਲਈ ਵਰਤੀ ਜਾ ਰਹੀ ਹੈ। ਤੇ ਦੂਜੇ ਪਾਸੇ ਲੋਕ ਕਹਿੰਦੇ ਨੇ ਅਸੀਂ ਗੁਲਾਮ ਹਾਂ, ਸਾਨੂੰ ਆਜ਼ਾਦੀ ਚਾਹੀਦੀ ਹੈ। ਜੇ ਇਹਨਾਂ ਲੋਕਾਂ ਨੂੰ ਤੁਸੀਂ ਆਜ਼ਾਦੀ ਦੇ ਦਿਓ, ਮੰਨ ਲਓ ਗੱਲ, ਹਾਲਾਂਕਿ ਮੈਂ ਸਹਿਮਤ ਹਾਂ ਕਿ ਪੰਜਾਬ ਆਜ਼ਾਦ ਹੈ, ਇੰਡੀਆ ਦੇ ਲੋਕ ਆਜ਼ਾਦ ਨੇ, ਜਿਹੜਾ ਕੋਈ ਗੁਲਾਮ ਬਣਨਾ ਚਾਹੁੰਦਾ ਬਣੀ ਜਾਵੇ, ਅਸੀਂ ਗੁਲਾਮ ਨਹੀਂ ਹੈਗੇ। ਹੁਣ ਜਿਹੜੇ ਲੋਕ ਕਹਿੰਦੇ ਆ ਅਸੀਂ ਗੁਲਾਮ ਆ, ਸਾਨੂੰ ਆਜ਼ਾਦੀ ਚਾਹੀਦੀ ਹੈ, ਉਹਨੂੰ ਆਜ਼ਾਦੀ ਕਿਹੜੀ ਚਾਹੀਦੀ ਹੈ? ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹਦੇ ਘਰ ਵਾਲੇ ਲਈ ਤੁਸੀਂ ਇਹੋ ਜਿਹੀ ਗੰਦੀ ਕਰਤੂਤ, ਇਹੋ ਜਿਹੀ ਸ਼ਬਦਾਵਲੀ ਵਰਤੋ, ਤੁਹਾਨੂੰ ਇਹ ਆਜ਼ਾਦੀ ਚਾਹੀਦੀ ਹੈ? ਕਿਤੇ ਨਾ ਕਿਤੇ ਜਿਹੜਾ ਪ੍ਰਭਾਵ ਹੁੰਦਾ ਹੈ ਇਹਨਾਂ ਗੰਦੇ ਲੀਡਰਾਂ ਦਾ, ਜਿਵੇਂ ਸਿਮਰਨਜੀਤ ਮਾਨ ਹੈ, ਸਿਮਰਨਜੀਤ ਮਾਨ ਤਾਂ ਸ਼ਰੇਆਮ ਕਹਿੰਦਾ ਕਿ ਮੇਰੇ ਬਾਪੂ ਨੇ ਪੈਂਟ ਦੀ ਜਿੱਪ ਖੋਲ੍ਹਤੀ ਸੀ, ਜਾਂ ਜਦੋਂ ਖਾਲਿਸਤਾਨ ਦੇ ਬਾਰੇ ਮਾਫੀ ਮੰਗਣ ਦੀ ਗੱਲ ਕਰਦਾ ਉਹ ਕਿੱਦਾਂ ਕਿੱਦਾਂ ਇਸ਼ਾਰੇ ਕਰਦਾ ਸੀ, ਸ਼ਰੇਆਮ ਉਹਦੀਆਂ ਕਰਤੂਤਾਂ ਸਾਹਮਣੇ ਆਉਂਦੀਆਂ ਨੇ। ਤੇ ਹੁਣ ਜਾਣੀ ਕਿ ਜਿਹੜਾ ਇਹ ਪ੍ਰਭਾਵ ਹੈ ਇਹਨਾਂ ਗੁੰਡਾਗਰਦੀ ਕਰਨ ਵਾਲਿਆਂ ਦਾ, ਗੈਂਗਸਟਰਾਂ ਦਾ, ਅੱਤਵਾਦੀਆਂ ਦਾ, ਉਹ ਸਾਡੇ ਨੌਜਵਾਨਾਂ 'ਤੇ ਪੈ ਰਿਹਾ, ਜਿਹੜੇ ਇੱਕ CM ਦੀ ਪਤਨੀ ਨੂੰ ਇਹੋ ਜਿਹੀਆਂ ਗੱਲਾਂ ਬਾਤਾਂ ਵੀਡੀਓ ਰਾਹੀਂ ਸ਼ਰੇਆਮ ਕਹਿ ਸਕਦੇ ਨੇ। ਹੋਰ ਇਦੋਂ ਵੱਧ ਤੁਸੀਂ ਕੀ ਦੇਖਣਾ ਚਾਹੁੰਦੇ ਹੋ? ਦੂਜੀ ਗੱਲ ਇੱਕ ਹੋਰ ਕਹਿਣੀ ਹੈ, ਜਿੰਨੇ ਵੀ ਨੌਜਵਾਨ ਪੰਜਾਬ ਦੇ ਵਿੱਚ ਇਹਨਾਂ ਦੇ ਪਿੱਛੇ ਲੱਗੇ ਨੇ ਨਾ, ਉਹਨਾਂ ਦੀ ਗਿਣਤੀ ਕੋਈ ਲੱਖਾਂ ਵਿੱਚ ਨਹੀਂ, 20-30 ਹਜ਼ਾਰ ਹੈ, 50,000 ਹੋਊ, ਇਦੋਂ ਵੱਧ ਨਹੀਂ ਹੈਗੀ। ਤੇ ਉਹਨਾਂ ਵਿੱਚ ਜੇ ਤੁਸੀਂ 1000 ਨੌਜਵਾਨ ਇਕੱਠਾ ਕਰੋਗੇ ਨਾ, ਹਾਲਾਂਕਿ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਹੋ ਜਾਓ, ਆਪਣੀ ਜਿਹੜੀ ਜ਼ਿੰਦਗੀ ਹੈ ਨਾ ਬੜੀ ਕੀਮਤੀ ਹੈ, ਇਹਨੂੰ ਬਚਾ ਲਓ, ਕਿਸੇ ਨੇ ਨਾਲ ਨਹੀਂ ਖੜ੍ਹਨਾ। ਪਹਿਲਾਂ ਮਜੀਠੀਏ ਵਰਗੇ ਜਿਹੜੇ ਹੁਣ ਰੈਲੀਆਂ ਕਰਦੇ ਫਿਰਦੇ ਨੇ, ਪੰਜਾਬ ਬਚਾਓ ਯਾਤਰਾ ਕਰਦੇ ਫਿਰਦੇ ਨੇ, ਉਹਨਾਂ ਨੇ ਨੌਜਵਾਨੀ ਦਾ ਬੇੜਾ ਚਿੱਟੇ ਰਾਹੀਂ ਗਰਕ ਕੀਤਾ ਹੈ। ਮੇਰਾ ਕਹਿਣ ਤੋਂ ਭਾਵ ਜਿਹੜੇ ਇਹ ਲੱਖੇ ਦੇ ਜਾਂ ਮਾਨ ਦੇ ਪਿੱਛੇ ਤੁਰਨ ਵਾਲੀ ਕਤੀੜ ਹੈਗੀ ਆ, ਉਹਦੇ ਵਿੱਚ ਜੇ ਤੁਸੀਂ 100 ਦੇ ਵਿੱਚੋਂ 90 ਦੇਖਣੇ ਹੋਣ ਨਸ਼ੇੜੀ ਨੇ, ਜਿਹੜੇ ਚਿੱਟਾ ਵੀ ਲਾਉਂਦੇ ਆ, ਫੀਮ, ਭੁੱਕੀ, ਸ਼ਰਾਬ, ਸਿਗਰਟਾਂ, ਜਰਦਾ, ਇਹ ਸਭ ਕੁਝ ਖਾਂਦੇ ਪੀਂਦੇ ਆ। ਤੇ ਹੁਣ ਜਿਹੜੇ ਬੰਦੇ ਇਹ ਨਹੀਂ ਕਹਿ ਸਕਦੇ ਕਿ ਨੌਜਵਾਨੋ ਤੁਸੀਂ ਨਸ਼ਿਆਂ ਤੋਂ ਦੂਰ ਹੋ ਜਾਓ, ਮੈਂ ਗਰੰਟੀ ਨਾਲ ਕਹਿਣਾ ਲੱਖਾ ਸਿਧਾਣਾ ਜਾਂ ਸਿਮਰਨਜੀਤ ਮਾਨ ਆਪਣੇ ਇਕੱਠ ਵਿੱਚੋਂ 10 ਬੰਦੇ ਨਸ਼ੇੜੀ ਕੱਢ ਕੇ ਉਹਨਾਂ ਨੂੰ ਸਾਹਮਣੇ ਵੀਡੀਓ ਬਣਾ ਕੇ ਕਹਿ ਦੇ ਵੀ ਆਹ ਨਸ਼ੇੜੀ ਨੇ, ਇਹ ਗਲਤ ਨੇ, ਕਿਉਂਕਿ ਇਹਨਾਂ ਨੂੰ ਇਹ ਮਤਲਬ ਨਹੀਂ ਹੈਗਾ। ਇਹਨਾਂ ਨੂੰ ਮਤਲਬ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਪਿੱਛੇ ਇਕੱਠ ਕਰੀਏ, ਜਿਹੜੇ ਸਾਡੇ ਮਕਸਦ ਨੇ ਉਹ ਉਹਨਾਂ ਵਿੱਚ ਅਸੀਂ ਕਾਮਯਾਬ ਹੋ ਜਾਈਏ। ਯਾਨੀ ਕਿ ਜਿਹੋ ਜਿਹੀ ਸ਼ਬਦਾਵਲੀ ਗੁੰਡਾਗਰਦੀ ਇਹ ਕਰਦੇ ਨੇ, ਵਰਤਦੇ ਨੇ, ਉਹੇ ਜਿਹਾ ਉਹਨਾਂ ਨੌਜਵਾਨਾਂ 'ਤੇ ਅਸਰ ਹੋ ਰਿਹਾ। ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ, ਉਹਦੀ ਪਤਨੀ ਨੂੰ ਇਹੋ ਜਿਹੀ ਕਰਤੂਤ ਸ਼ਰੇਆਮ ਵੀਡੀਓ ਦੇ ਵਿੱਚ ਬੋਲ ਕੇ ਕਹਿਣਾ, ਇਹ ਕਿੰਨੀ ਕੁ ਚੰਗੀ ਗੱਲ ਹੈ ਪੰਜਾਬ ਦੇ ਲੋਕਾਂ ਲਈ, ਤੁਸੀਂ ਆਪ ਸੋਚ ਕੇ ਵੇਖਿਓ। ਮੈਂ ਇੱਕ ਬੇਨਤੀ ਕਰਦਾ, ਮੇਰੇ ਅਫੀਸ਼ੀਅਲ ਪੇਜ ਦੇ ਉੱਪਰ ਜਾਂ YouTube channel ਦੇ ਉੱਪਰ ਔਰਤ ਪ੍ਰਤੀ ਇੱਕ ਵੀ ਕੋਈ ਇਹੋ ਜਿਹੀ ਗੱਲਬਾਤ ਕੋਈ ਬੰਦਾ ਦਿਖਾ ਦੇ, ਸੁਣ ਲਵੇ ਕਿ ਬੂਟਾ ਸਿੰਘ ਨੇ ਆਹ ਗੱਲਬਾਤ ਕਹੀ ਹੈ, ਜੁੱਤੀਆਂ ਉਹਦੀਆਂ ਸਿਰ ਮੇਰਾ। ਮੈਂ ਇਕੱਲੀ ਔਰਤ ਪ੍ਰਤੀ ਨਹੀਂ, ਮੈਂ ਤਾਂ ਜਿਹੜੇ ਬੰਦੇ ਗਾਲੀ ਗਲੋਚ ਕਰਦੇ ਨੇ ਨਾ, ਉਹਨਾਂ ਲਈ ਸ਼ਬਦ ਖੱਚ, ਕਤੀੜ, ਭੇੜ ਵਰਤਦਾ, ਮੈਂ ਉਹਨਾਂ ਨੂੰ ਵੀ ਕਦੇ ਗਾਲ ਨਹੀਂ ਕੱਢੀ। ਇਹ ਗਾਲ ਨਹੀਂ ਜਿਹੜੀ ਮੈਂ ਗੱਲ ਕਹੀ ਹੈ, ਇਹ ਕਹਿ ਲਈਏ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣ ਵਾਸਤੇ, ਜਿਵੇਂ ਗੁਰੂ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਅੰਦਰ ਇਹੋ ਜਿਹੇ ਸ਼ਬਦ ਵਰਤੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਦੇਖੋ, ਬੰਦੇ ਨੂੰ ਸਿੱਧਾ ਪਸ਼ੂ ਨਹੀਂ ਕਿਹਾ, ਉਹਨੂੰ ਵੀ ਇਹ ਕਿਹਾ ਕਿ ਤੇਰੀ ਜਾਤ ਤੇ ਮਨੁੱਖਾਂ ਵਾਲੀ ਹੈ, ਪਰ ਤੇਰੀ ਕਰਤੂਤ ਜਿਹੜੀ ਹੈ ਉਹ ਪਸ਼ੂਆਂ ਵਾਲੀ ਹੈ। ਇਸ ਤਰੀਕੇ ਨਾਲ ਕਿਹਾ, ਕਿਸੇ ਨੂੰ ਠੇਸ ਨਾ ਪਹੁੰਚੇ। ਜਾਣੀ ਕਿ ਜਿਹੜੀ ਸ਼ਬਦਾਵਲੀ ਹੁਣ ਨੌਜਵਾਨ ਸਿੱਧੇ ਤੌਰ ਤੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ YouTube channel ਤੇ ਵਰਤ ਰਹੇ ਨੇ, ਉਹ ਇਹਨਾਂ ਲੱਖੇ ਵਰਗਿਆਂ ਦੀ, ਮਾਨ ਵਰਗਿਆਂ ਦੀ ਦੇਣ ਹੈ। ਪੰਜਾਬ ਦੇ ਲੋਕੋ, ਤੁਸੀਂ ਹੁਣ ਥੋੜ੍ਹਾ ਜਿਹਾ ਸਮਝ ਲਿਓ ਵੀ ਕਰ ਕੀ ਰਹੇ ਨੇ। ਇੱਕ ਬੇਨਤੀ ਹੋਰ ਕਰਨੀ ਹੈ, ਜਿਹੜੇ ਲੱਖੇ ਵਰਗੇ ਸਹਾਰਾ ਲੈਂਦੇ ਨੇ ਨਾ, ਧਰਮ ਦਾ ਜਾਂ ਸਿੱਖੀ ਦਾ, ਉਹ ਕਿੱਦਾਂ ਲੈ ਰਹੇ ਨੇ। ਇਹ ਜਦੋਂ ਇਕੱਠ ਕਰਦੇ ਨੇ, ਅਨਾਉਂਸਮੈਂਟ ਕਰਦੇ ਨੇ, ਗੁਰਦੁਆਰੇ ਜਾਣਗੇ, ਪੱਗ ਬੰਨ੍ਹੀ ਹੁੰਦੀ ਹੈ, ਗੁਰਦੁਆਰੇ ਜਾ ਕੇ ਅਨਾਉਂਸਮੈਂਟ ਕਰਨਗੇ ਕਿ ਆਓ ਪਿੰਡ ਦੇ ਲੋਕੋ, ਗੁਰਦੁਆਰਾ ਸਾਹਿਬ ਇਕੱਠੇ ਹੋ ਜਾਓ। ਹੁਣ ਜਦੋਂ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋ, ਉੱਥੇ ਛੇਤੀ ਕਿਤੇ ਕੋਈ ਬੰਦਾ ਗੱਲ ਸੁਣ ਕੇ ਘਬਰਾਉਂਦਾ ਨਹੀਂ, ਕੋਈ ਸਵਾਲ ਨਹੀਂ ਕਰਦਾ, ਤੇ ਉਧਰ ਨੂੰ ਹੱਥ ਕਰ ਲੈਣਗੇ, ਸਾਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਕਸਮ ਹੈ ਜੀ, ਅਸੀਂ ਤਾਂ ਸਿੱਖੀ ਸਿਧਾਂਤਾਂ ਦੇ ਮੁਤਾਬਕ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਏ ਹਾਂ। ਤੇ ਸਾਡੇ ਜਿਹੜੇ ਲੋਕ ਨੇ ਤੇ ਇਹਨਾਂ ਗੱਲਾਂ ਦੇ ਵਿੱਚ ਗੁੰਮਰਾਹ ਹੋ ਜਾਂਦੇ ਨੇ, ਜਿਵੇਂ ਮੱਛੀ ਨੂੰ ਫੜਨ ਵਾਸਤੇ ਕੁੰਡੀ ਤੇ ਆਟਾ ਲਾਇਆ ਹੁੰਦਾ, ਮੱਛੀ ਨੂੰ ਇਹ ਥੋੜ੍ਹੀ ਪਤਾ ਹੁੰਦਾ ਕਿ ਇਹ ਆਟੇ ਦੇ ਵਿੱਚ ਮੇਰੀ ਮੌਤ ਹੈ, ਆਟਾ ਤਾਂ ਉਹਨੇ ਫੜਨ ਵਾਸਤੇ ਲਾਇਆ ਹੁੰਦਾ। ਤੇ ਇਹੀ ਜਿਹੜੀ ਜੁਗਲਬੰਦੀ ਹੈ ਜਾਂ ਇਹੋ ਜਿਹੀਆਂ ਕਰਤੂਤਾਂ ਹਰਕਤਾਂ ਨੇ, ਇਹ ਮਾਨ ਵਰਗੇ ਤੇ ਜਾਂ ਲੱਖੀ ਸਿਧਾਣੇ ਵਰਗੇ ਕਰ ਰਹੇ ਨੇ। ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਸੂਝਵਾਨ ਸੁਹਿਰਦ ਲੋਕ ਨੇ, ਉਹਨਾਂ ਨੇ ਫੈਸਲਾ ਕਰਨਾ ਵੀ ਕੀ ਸਾਨੂੰ ਇਹੋ ਜਿਹੇ ਨੌਜਵਾਨ ਚਾਹੀਦੇ ਨੇ ਜਿਹੜੇ ਗਾਲੀ ਗਲੋਚ ਕਰਨ, ਸਾਡੇ ਜਵਾਕਾਂ 'ਤੇ ਇਹਨਾਂ ਗੱਲਾਂ ਦਾ ਅਸਰ ਪਵੇ, ਇਹ ਚਾਹੁੰਦੇ ਹਾਂ ਅਸੀਂ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।